ਸੋ ਇੱਥੇ ਜਿਹੜੇ ਬਿਲਕੁਲ ਹੀ ਇੱਕ ਤਾਂ ਕਹਿ ਲਓ ਕਿ ਮੇਰੇ ਵਰਗੇ ਜਿਹੜੇ ਬਲੈਂਕ ਜਿਹੜੇ ਆਉਂਦੇ ਨਾ, ਉਹਨਾਂ ਨੂੰ ਬਥੇਰੀ ਨੌਲੇਜ ਮਿਲਦੀ ਹੈ ਔਰ ਰਾਹ ਪਤਾ ਲੱਗਦਾ ਕੀ ਕੀ ਰਾਹ ਹੈਗਾ। ਕੋਈ ਆਪਣਾ ਕਰੀਅਰ ਵਾਸਤੇ ਸੋਚ ਰਿਹਾ ਹੋਵੇ ਕਿਹੜੀ ਸਟਰੀਮ ਚੁਣਨੀ ਹੈ ਜਾਂ ਕਿੱਧਰ ਨੂੰ ਜਾਣਾ। ਇੱਕ ਤਾਂ ਇੱਥੇ ਇਹਨਾਂ ਦਾ ਸਪੋਰਟ ਸਿਸਟਮ ਹੈ, ਇੱਕ ਦੂਜੇ ਨੂੰ ਸਪੋਰਟ ਕਰਦੇ ਭਰਾਵਾਂ ਵਾਂਗੂ, ਤੇ ਨਾਲ ਨਵੀਂ ਵਿਜ਼ਨ, ਨਵਾਂ ਰਾਹ ਮਿਲਦਾ ਹਨਾ। ਸਾਡੇ ਟਾਈਮ ਤੇ ਜਿੱਦਾਂ ਅਸੀਂ ਸਕੂਲ ਕਾਲਜ ਪੜ੍ਹਦੇ ਹੁੰਦੇ ਸੀਗੇ, ਸਾਨੂੰ ਪਤਾ ਨਹੀਂ ਸੀ ਹੁੰਦਾ, ਅਸੀਂ ਸਟਰੀਮ ਚੂਜ਼ ਕਰ ਲੈਂਦੇ ਸੀਗੇ medical, non medical, arts, commerce ਹਨਾ, ਔਰ ਅੱਗੇ ਦਾ ਨਹੀਂ ਪਤਾ ਆਪਾਂ ਫਿਊਚਰ 'ਚ ਕੀ ਕਰਨਾ। ਇੱਥੇ ਆ ਕੇ ਤੁਹਾਨੂੰ ਇੱਕ ਵਿਜ਼ਨ ਮਿਲ ਜਾਂਦੀ ਹੈ।
ਅ, ਤੁਸੀਂ ਜਿਵੇਂ ਐਜ਼ ਅ ਇਨਫਲੂਐਂਸਰ ਹੈਗੇ ਹੋ, ਤਾਂ ਤੁਹਾਨੂੰ ਕੀ ਲੱਗਦਾ ਹੈ ਡਿਜੀਟਲੀ ਪ੍ਰੈਜ਼ੈਂਟ ਹੋਣਾ ਕਿੰਨਾ ਕੁ ਜ਼ਰੂਰੀ ਹੈ ਅੱਜ ਦੇ ਟਾਈਮ 'ਚ ਕਿਸੇ ਵੀ ਬਿਜ਼ਨਸ ਵਾਸਤੇ?
ਅੱਜ ਦੇ ਟਾਈਮ 'ਚ ਨਾ ਕੋਈ ਵੀ ਪ੍ਰੋਫੈਸ਼ਨ ਹੈ, ਚਾਹੇ ਡਾਕਟਰ ਹੈ, ਚਾਹੇ ਲਾਇਰ ਹੈ, ਕੋਈ ਵੀ ਹੈ, ਇੰਜੀਨੀਅਰ ਹੈ, ਕਿਸੇ ਵੀ ਫੀਲਡ ਦੇ ਵਿੱਚ ਹੈਗਾ, ਹਰ ਕੋਈ ਸੋਸ਼ਲ ਮੀਡੀਆ ਤੇ ਪ੍ਰੈਜ਼ੈਂਟ ਹੈ। ਕਿਉਂਕਿ ਅੱਜ ਦੀ ਮਾਰਕੀਟ ਜਿਹੜੀ ਨਾ ਬਾਜ਼ਾਰ ਦੇ ਵਿੱਚ ਉਨੀ ਤੁਹਾਡੀ ਪ੍ਰੈਜ਼ੈਂਸ ਹੈਗੀ ਕਿ ਨਹੀਂ ਹੈਗੀ, ਆਨਲਾਈਨ ਪ੍ਰੈਜ਼ੈਂਸ ਹੋਣੀ ਬਹੁਤ ਜ਼ਰੂਰੀ ਹੈ।
ਕੰਟੈਂਟ ਓਨਾ ਸਾਫ਼ ਸੁਥਰਾ ਨਹੀਂ ਹੁੰਦਾ, ਬੰਦਾ ਫੈਮਿਲੀ 'ਚ ਬਹਿ ਕੇ ਨਹੀਂ ਦੇਖ ਸਕਦਾ। ਉਹ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ ਜੀ ਕੰਟੈਂਟ ਤਾਂ ਇਹੀ ਚੱਲਦਾ, ਉਹ ਕੰਟੈਂਟ ਅਸੀਂ ਬਣਾਉਣ ਲੱਗ ਜਾਂਗੇ, ਚੱਲਦਾ ਹੀ ਨਹੀਂ, ਵਿਊਜ਼ ਹੀ ਨਹੀਂ ਆਉਂਦੇ ਉਹਦੇ ਤੇ। ਤੁਸੀਂ ਇੰਨੇ ਸਾਰੇ ਵਿਊਜ਼ ਲੈ ਕੇ ਇੰਨੇ ਸਾਰੇ ਲੋਕਾਂ ਤੱਕ ਰੀਚ ਕੀਤੀ, ਚੰਗਾ ਮੈਸੇਜ ਪਹੁੰਚਾ ਰਹੇ ਹੋ, ਤੁਹਾਡਾ ਕੰਮ ਕਿੱਦਾਂ ਚੱਲਦਾ ਫਿਰ?
ਦੋ ਚੀਜ਼ਾਂ ਹੁੰਦੀਆਂ, ਇੱਕ ਤਾਂ ਤੁਸੀਂ ਜੋ ਕੰਟੈਂਟ ਕ੍ਰੀਏਟ ਕਰਦੇ ਹੋ ਆਪਣੀ ਆਡੀਅੰਸ ਆਪ ਲੱਭਣੀ ਹੁੰਦੀ ਹੈ, ਠੀਕ ਹੈ। ਮੈਂ ਮਾੜਾ ਕੰਟੈਂਟ ਬਣਾਉਂਗਾ, ਮੇਰਾ ਕੰਟੈਂਟ ਦੇਖਣ ਵਾਲੀ ਆਡੀਅੰਸ ਆਪਣੇ ਆਪ ਮੇਰੇ ਕੋਲ ਆ ਜਾਏਗੀ।
ਤੁਹਾਡੇ ਦਿਮਾਗ 'ਚ ਇੰਨੇ ਯੂਨੀਕ ਆਈਡੀਆਜ਼ ਕਿੱਥੋਂ ਆਉਂਦੇ ਨੇ?
ਜਿਸ ਟਾਈਮ ਦਾ ਜੰਮਿਆ ਜਾਂ ਜਦੋਂ ਮੈਂ ਕੰਟੈਂਟ ਦੇਖਦਾ ਸੀਗਾ, ਉਦੋਂ ਉਸ ਟਾਈਮ ਤੇ ਉਹ ਲੱਕ ਹਿਲਾਉਣ ਵਾਲਾ ਕੰਟੈਂਟ ਜਾਂ ਡਬਲ ਮੀਨਿੰਗ ਵਾਲਾ ਕੰਟੈਂਟ ਉਹ ਨਹੀਂ ਸੀ ਹੁੰਦਾ ਨਾ। ਮੈਂ ਕੰਟੈਂਟ ਦੇਖਿਆ, ਗੁਰਪ੍ਰੀਤ ਘੁੱਗੀ ਜੀ ਦਾ ਕੰਟੈਂਟ ਦੇਖਿਆ, ਉਹ ਵੀ ਸਟਾਇਰ ਸੀਗਾ। ਮੇਰੀ ਨਾ ਐਕਚੁਅਲੀ ਟੀਮ ਹੈਗੀ ਹੈ, ਪੰਜ ਸੱਤ ਜਣਿਆਂ ਦੀ ਟੀਮ ਹੈ ਜਿਹੜੀ ਸਾਰੇ ਮਿਲ ਕੇ ਕੰਟੈਂਟ ਡਿਸਾਈਡ ਕਰਦੀ ਹੈ। ਇਹ ਮਹਾਰਾਜ ਦੀ ਬਖਸ਼ਿਸ਼ ਹੈ ਜਿਨ੍ਹਾਂ ਨੇ ਉਹ ਆਈਡੀਆਜ਼ ਦਿੰਦੇ ਰਹਿੰਦੇ ਆ ਤੇ ਅਸੀਂ ਬਣਾਉਂਦੇ ਰਹਿੰਦੇ ਆ ਤੇ ਤੁਹਾਡੇ ਸਾਹਮਣੇ ਲਿਆਉਂਦੇ ਰਹਿੰਦੇ ਆ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸਿੱਖਸ ਫ਼ਾਰ ਬਿਜ਼ਨਸ ਦੇ ਇਵੈਂਟ ਤੇ ਆਏ ਹੋ ਵੀਰੇ। ਸਭ ਤੋਂ ਪਹਿਲਾਂ ਤਾਂ ਇੰਨੇ ਸਾਰੇ ਪੱਗਾਂ ਵਾਲੇ ਸਰਦਾਰ ਇੱਕੋ ਛੱਤ ਦੇ ਥੱਲੇ ਬੈਠੇ ਤੇ ਇੰਨੇ ਵੱਡੇ ਵੱਡੇ ਮਤਲਬ ਕਰੋੜਾਂ ਦੇ ਬਿਜ਼ਨਸ ਦੇ ਟਰਨਓਵਰ ਜਿਹੜੇ ਆ ਉਹਨਾਂ ਦੇ ਚੱਲ ਰਹੇ ਆ, ਕਿੱਦਾਂ ਦਾ ਲੱਗਿਆ ਇੱਥੇ ਬੈਠੇ ਨੂੰ ਦੇਖ ਕੇ?
ਇੱਕ ਤਾਂ ਬੜਾ ਮਾਣ ਮਹਿਸੂਸ ਹੋਇਆ ਆਪਣੇ ਸਾਰੇ ਪੰਜਾਬੀਆਂ ਤੇ ਸਿੱਖ ਭਰਾਵਾਂ ਤੇ ਕਿ ਜਿਹੜੇ ਡਿਫਰੈਂਟ ਡਿਫਰੈਂਟ ਫੀਲਡ ਦੇ ਵਿੱਚ, ਕਿਉਂਕਿ ਸਾਰੇ ਜਿੰਨੇ ਵੀ ਸੀਗੇ ਨਾ ਅਲੱਗ-ਅਲੱਗ ਫੀਲਡ ਤੋਂ ਆਏ ਹੋਏ ਸੀਗੇ। ਕੋਈ ਆਟੋ ਪਾਰਟਸ ਮੈਨੂਫੈਕਚਰਿੰਗ ਤੋਂ ਸੀਗਾ, ਕੋਈ ਸੀਗਾ ਵੇਸਟ ਮੈਨੇਜਮੈਂਟ ਤੇ ਸੀਗਾ, ਕੋਈ ਖਾਦ ਬਣਾਉਂਦਾ, ਕੋਈ ਕੁਝ ਕਰਦਾ, ਬਥੇਰਾ ਕੁਝ ਸੀਗਾ। ਸੋ ਇੱਥੇ ਜਿਹੜੇ ਬਿਲਕੁਲ ਹੀ ਇੱਕ ਤਾਂ ਕਹਿ ਲਓ ਕਿ ਮੇਰੇ ਵਰਗੇ ਜਿਹੜੇ ਬਲੈਂਕ ਜਿਹੜੇ ਆਉਂਦੇ ਨਾ, ਉਹਨਾਂ ਨੂੰ ਬਥੇਰੀ ਨੌਲੇਜ ਮਿਲਦੀ ਹੈ ਔਰ ਰਾਹ ਪਤਾ ਲੱਗਦਾ ਕੀ ਕੀ ਰਾਹ ਹੈਗਾ। ਕੋਈ ਆਪਣਾ ਕਰੀਅਰ ਵਾਸਤੇ ਸੋਚ ਰਿਹਾ ਹੋਵੇ ਕਿਹੜੀ ਸਟਰੀਮ ਚੁਣਨੀ ਹੈ ਜਾਂ ਕਿੱਧਰ ਨੂੰ ਜਾਣਾ। ਇੱਕ ਤਾਂ ਇੱਥੇ ਇਹਨਾਂ ਦਾ ਸਪੋਰਟ ਸਿਸਟਮ ਹੈ, ਇੱਕ ਦੂਜੇ ਨੂੰ ਸਪੋਰਟ ਕਰਦੇ ਭਰਾਵਾਂ ਵਾਂਗੂ, ਤੇ ਨਾਲ ਨਵੀਂ ਵਿਜ਼ਨ, ਨਵਾਂ ਰਾਹ ਮਿਲਦਾ ਹਨਾ। ਸਾਡੇ ਟਾਈਮ ਤੇ ਜਿੱਦਾਂ ਅਸੀਂ ਸਕੂਲ ਕਾਲਜ ਪੜ੍ਹਦੇ ਹੁੰਦੇ ਸੀਗੇ, ਸਾਨੂੰ ਪਤਾ ਨਹੀਂ ਸੀ ਹੁੰਦਾ, ਅਸੀਂ ਸਟਰੀਮ ਚੂਜ਼ ਕਰ ਲੈਂਦੇ ਸੀਗੇ medical, non medical, arts, commerce ਹਨਾ, ਔਰ ਅੱਗੇ ਦਾ ਨਹੀਂ ਪਤਾ ਆਪਾਂ ਫਿਊਚਰ 'ਚ ਕੀ ਕਰਨਾ। ਇੱਥੇ ਆ ਕੇ ਤੁਹਾਨੂੰ ਇੱਕ ਵਿਜ਼ਨ ਮਿਲ ਜਾਂਦੀ ਹੈ ਕਿ ਸਟਰੀਮ ਜਿਹੜੀ ਵੀ ਕੀਤੀ ਆ ਤੁਸੀਂ ਅੱਗੇ ਕਿੱਦਾਂ ਉਹਨੂੰ ਆ ਕਰੋੜਾਂ ਦੇ ਬਿਜ਼ਨਸ ਐਮਪਾਇਰ ਖੜੇ ਕਰੋਗੇ ਇਹਨਾਂ ਵਾਂਗੂ, ਉਹ ਪਤਾ ਲੱਗਦਾ।
ਅ, ਤੁਸੀਂ ਜਿਵੇਂ ਐਜ਼ ਅ ਇਨਫਲੂਐਂਸਰ ਹੈਗੇ ਹੋ, ਤਾਂ ਤੁਹਾਨੂੰ ਕੀ ਲੱਗਦਾ ਹੈ ਡਿਜੀਟਲੀ ਪ੍ਰੈਜ਼ੈਂਟ ਹੋਣਾ ਕਿੰਨਾ ਕੁ ਜ਼ਰੂਰੀ ਹੈ ਅੱਜ ਦੇ ਟਾਈਮ 'ਚ ਕਿਸੇ ਵੀ ਬਿਜ਼ਨਸ ਵਾਸਤੇ?
ਅੱਜ ਦੇ ਟਾਈਮ 'ਚ ਨਾ ਕੋਈ ਵੀ ਪ੍ਰੋਫੈਸ਼ਨ ਹੈ, ਚਾਹੇ ਡਾਕਟਰ ਹੈ, ਚਾਹੇ ਲਾਇਰ ਹੈ, ਕੋਈ ਵੀ ਹੈ, ਇੰਜੀਨੀਅਰ ਹੈ, ਕਿਸੇ ਵੀ ਫੀਲਡ ਦੇ ਵਿੱਚ ਹੈਗਾ, ਹਰ ਕੋਈ ਸੋਸ਼ਲ ਮੀਡੀਆ ਤੇ ਪ੍ਰੈਜ਼ੈਂਟ ਹੈ। ਕਿਉਂਕਿ ਅੱਜ ਦੀ ਮਾਰਕੀਟ ਜਿਹੜੀ ਨਾ ਬਾਜ਼ਾਰ ਦੇ ਵਿੱਚ ਉਨੀ ਤੁਹਾਡੀ ਪ੍ਰੈਜ਼ੈਂਸ ਹੈਗੀ ਕਿ ਨਹੀਂ ਹੈਗੀ, ਆਨਲਾਈਨ ਪ੍ਰੈਜ਼ੈਂਸ ਹੋਣੀ ਬਹੁਤ ਜ਼ਰੂਰੀ ਹੈ। ਸੋ ਮੇਰੇ ਖਿਆਲ ਦੇ ਨਾਲ ਅਸੀਂ ਤਾਂ ਚਲੋ ਹੈਗੇ ਹੀ ਕ੍ਰੀਏਟਰ ਆ, ਅਸੀਂ ਕੰਟੈਂਟ ਕ੍ਰੀਏਟ ਕਰਦੇ ਹਾਂ। ਉਸ ਤੋਂ ਇਲਾਵਾ ਹੋਰ ਵੀ ਕਿਸੇ ਵੀ ਸਟਰੀਮ 'ਚ ਹੈਗਾ, ਹਰ ਕੋਈ ਕ੍ਰੀਏਟਰ ਬਣਿਆ ਹੋਇਆ। ਡਾਕਟਰਸ ਤੁਸੀਂ ਦੇਖ ਲਓ, ਅਗਰ ਡਾਕਟਰ ਨੂੰ ਪੇਸ਼ੈਂਟਸ ਤੱਕ ਰੀਚ ਜਾਂ ਲੋਕਾਂ ਨੂੰ ਅਵੇਅਰ ਕਰਨਾ ਹੈ, ਕੋਈ ਡਿਜ਼ੀਜ਼ ਬਾਰੇ ਡਿਸਕਸ ਕਰਨਾ ਹੈ, ਕੋਈ ਕੱਪੜੇ ਵਾਲਾ, ਕੋਈ ਵੀ ਹੈ, ਹਰ ਕੋਈ ਸੋਸ਼ਲ ਮੀਡੀਆ ਦੇ ਥਰੂ ਹੀ ਆਪਣੇ ਕਸਟਮਰ ਤੱਕ ਰੀਚ ਕਰ ਰਿਹਾ। ਸੋ ਸੋਸ਼ਲ ਮੀਡੀਆ ਤੇ ਮਸਟ ਹੈ ਅੱਜ ਦੀ ਡੇਟ ਦੇ ਵਿੱਚ।
ਤੁਸੀਂ ਜਿਹੜਾ ਕੰਟੈਂਟ ਪ੍ਰੋਵਾਈਡ ਕਰਦੇ ਹੋ, ਬੜਾ ਸਾਫ਼ ਸੁਥਰਾ, ਬੜਾ ਕਲੀਨ ਵਿਦ ਮੈਸੇਜ ਕੰਟੈਂਟ ਤੁਹਾਡਾ ਹੁੰਦਾ, ਬੜੇ ਲੋਕਾਂ ਤੱਕ ਰੀਚ ਵੀ ਜਾਂਦੀ ਹੈ ਉਹਦੀ। ਪਰ ਦੂਜੇ ਪਾਸੇ ਕੁਝ ਲੋਕ ਨਾ ਜਲਦੀ ਬਣਨ ਦੇ ਚੱਕਰ ਦੇ ਵਿੱਚ ਕੰਟੈਂਟ ਇਦਾਂ ਦਾ ਪ੍ਰੋਵਾਈਡ ਕਰਦੇ ਨੇ ਕਿ ਰੀਚ ਤਾਂ ਚਲੋ ਮਿਲ ਜਾਂਦੀ ਹੈ, ਬਟ ਕੰਟੈਂਟ ਓਨਾ ਸਾਫ਼ ਸੁਥਰਾ ਨਹੀਂ ਹੁੰਦਾ, ਬੰਦਾ ਫੈਮਿਲੀ 'ਚ ਬਹਿ ਕੇ ਨਹੀਂ ਦੇਖ ਸਕਦਾ।
ਹੂੰ ਹੂੰ
ਉਹ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ ਜੀ ਕੰਟੈਂਟ ਤਾਂ ਇਹੀ ਚੱਲਦਾ, ਉਹ ਕੰਟੈਂਟ ਅਸੀਂ ਬਣਾਉਣ ਲੱਗ ਜਾਂਗੇ, ਚੱਲਦਾ ਹੀ ਨਹੀਂ, ਵਿਊਜ਼ ਹੀ ਨਹੀਂ ਆਉਂਦੇ ਉਹਦੇ ਤੇ। ਤੁਸੀਂ ਇੰਨੇ ਸਾਰੇ ਵਿਊਜ਼ ਲੈ ਕੇ ਇੰਨੇ ਸਾਰੇ ਲੋਕਾਂ ਤੱਕ ਰੀਚ ਕੀਤੀ, ਚੰਗਾ ਮੈਸੇਜ ਪਹੁੰਚਾ ਰਹੇ ਹੋ, ਤੁਹਾਡਾ ਕੰਮ ਕਿੱਦਾਂ ਚੱਲਦਾ ਫਿਰ?
ਦੋ ਚੀਜ਼ਾਂ ਹੁੰਦੀਆਂ, ਇੱਕ ਤਾਂ ਤੁਸੀਂ ਜੋ ਕੰਟੈਂਟ ਕ੍ਰੀਏਟ ਕਰਦੇ ਹੋ ਆਪਣੀ ਆਡੀਅੰਸ ਆਪ ਲੱਭਣੀ ਹੁੰਦੀ ਹੈ, ਠੀਕ ਹੈ। ਮੈਂ ਮਾੜਾ ਕੰਟੈਂਟ ਬਣਾਉਂਗਾ, ਮੇਰਾ ਕੰਟੈਂਟ ਦੇਖਣ ਵਾਲੀ ਆਡੀਅੰਸ ਆਪਣੇ ਆਪ ਮੇਰੇ ਕੋਲ ਆ ਜਾਏਗੀ। ਮੈਂ ਚੰਗਾ ਕੰਟੈਂਟ ਬਣਾਉਂਗਾ, ਮੇਰਾ ਕੰਟੈਂਟ ਪਸੰਦ ਕਰਨ ਵਾਲੀ ਆਡੀਅੰਸ ਆਪਣੇ ਆਪ ਮੇਰੇ ਕੋਲ ਆ ਜਾਏਗੀ। ਇਸ ਦੇ ਨਾਲ ਹੀ ਦੂਜੀ ਇੱਕ ਜਿਹੜੀ ਚੀਜ਼ ਹੈ ਨਾ, ਜਿਹੜੀ ਆ ਚੀਜ਼ਾਂ ਤੁਸੀਂ ਕਹਿ ਰਹੇ ਹੋ ਕਿ ਗਲਤ ਕੰਟੈਂਟ ਬਣਾਉਂਦੇ ਆ ਤੇ ਲੋਕੀ ਉਹ ਕੰਜ਼ਿਊਮ ਕਰਦੇ ਆ, ਇਹਦੇ 'ਚ ਕੰਟੈਂਟ ਕ੍ਰੀਏਟਰ ਦੀ ਗਲਤੀ ਨਹੀਂ ਹੈ, ਕੰਟੈਂਟ ਕੰਜ਼ਿਊਮ ਕਰਨ ਵਾਲਿਆਂ ਦੀ ਗਲਤੀ ਹੈ।
ਓਕੇ,
ਕਿਉਂਕਿ ਅਸੀਂ ਕੰਟੈਂਟ ਉਹ ਕੰਜ਼ਿਊਮ ਕਰ ਰਹੇ ਹਾਂ ਤਾਂ ਹੀ ਉਹਨੂੰ ਵਿਊ ਜਾ ਰਹੇ ਆ, ਤਾਂ ਹੀ ਉਹਨੂੰ ਪੈਸੇ ਆ ਰਹੇ ਆ, ਤਾਂ ਹੀ ਉਹ ਬਣਾ ਰਿਹਾ ਨਾ, ਉਹ ਮੋਟੀਵੇਟ ਹੋ ਰਿਹਾ। ਜੇ ਆਪਾਂ ਉਹਦਾ ਕੰਟੈਂਟ ਦੇਖਾਂਗੇ ਹੀ ਨਹੀਂ, ਉਹ ਤੋਂ ਉਹਨੂੰ ਰੈਵਨਿਊ ਨਹੀਂ ਜਨਰੇਟ ਹੋਏਗਾ, ਕੋਈ ਸਪੋਰਟ ਨਹੀਂ ਮਿਲੇਗੀ, ਤੇ ਉਹ ਕਿਉਂ ਬਣਾਊਗਾ? ਉਹ ਬੰਦ ਕਰ ਦੂਗਾ। ਸੋ ਸਭ ਤੋਂ ਪਹਿਲਾਂ ਕੰਟੈਂਟ ਵੇਖਣ ਵਾਲਿਆਂ ਦੀ ਗਲਤੀ ਆ, ਕੰਟੈਂਟ ਬਣਾਉਣ ਵਾਲਿਆਂ ਦੀ ਕੋਈ ਗਲਤੀ ਨਹੀਂ। ਤੁਸੀਂ ਦੇਖਣਾ ਬੰਦ ਕਰੋਗੇ, ਬਣਾਉਣ ਵਾਲੇ ਆਪੇ ਬੰਦ ਹੋ ਜਾਣਗੇ। ਹੁਣ ਜੇ ਮੈਂ ਚੰਗਾ ਕੰਟੈਂਟ ਬਣਾਉਣਾ, ਮੈਨੂੰ ਅਗਰ ਦੇਖਣ ਹੀ ਨਹੀਂ ਆਣਗੇ ਤੇ ਓਬਵੀਅਸ ਨਾ, ਅਗਰ ਮੇਰਾ ਇਹ ਕਿੱਤਾ ਹੈ, ਮੇਰਾ ਰੋਜ਼ਗਾਰ ਇਹ ਤੋਂ ਚੱਲਦਾ, ਫਿਰ ਓਬਵੀਅਸਲੀ ਮੈਂ ਦੇਖਾਂਗਾ ਉਹਨੂੰ ਕਿ ਹੋਰ ਕਿਹੜੇ ਕਿਹੜੇ ਰਾਹ ਨੇ, ਕਿੱਥੋਂ ਆਡੀਅੰਸ ਕੀ ਦੇਖਣਾ ਚਾਹੁੰਦੀ ਹੈ ਤੇ ਇਸ 'ਚ ਮੈਂ ਸੁਧਾਰ ਕਰਾਂ ਉਹਨੂੰ, ਹਨਾ। ਸੋ ਆਡੀਅੰਸ ਦੀ ਗਲਤੀ ਹੈ। ਆਡੀਅੰਸ ਅਗਰ ਚੰਗਾ ਕੰਟੈਂਟ ਦੇਖੂਗੀ ਤਾਂ ਚੰਗੇ ਕੰਟੈਂਟ ਕ੍ਰੀਏਟਰ ਪੈਦਾ ਹੋਣਗੇ, ਜੇ ਮਾੜਾ ਦੇਖੋਗੇ ਤੇ ਮਾੜੇ ਪੈਦਾ ਹੋਣਗੇ। ਪਰ ਫਿਰ ਉਹੀ ਹੈ ਨਾ, ਉੱਦਾਂ ਤੁਸੀਂ ਸੋਸ਼ਲ ਮੀਡੀਆ ਤੇ ਬਹਿ ਕੇ ਦੇਖੀ ਵੀ ਜਾਓਗੇ, ਲੋਕਾਂ 'ਚ ਬੈਠੋਗੇ ਫਿਰ ਗਾਲਾਂ ਕੱਢੋਗੇ। ਸੋ ਅਸੀਂ ਆਪ ਚੂਜ਼ ਕਰਨਾ ਅਸੀਂ ਕੀ ਦੇਖਣਾ ਤੇ ਕਿਹਨੂੰ ਬਣਾਉਣਾ।
ਤੁਹਾਡੇ ਦਿਮਾਗ 'ਚ ਇੰਨੇ ਯੂਨੀਕ ਆਈਡੀਆਜ਼ ਕਿੱਥੋਂ ਆਉਂਦੇ ਨੇ? ਤੁਸੀਂ ਜਿਹੜੀ ਚੀਜ਼ ਪ੍ਰੈਜ਼ੈਂਟ ਕਰਦੇ ਹੋ, ਕਰੈਕਟਰ ਕਦੇ ਕਿਸੇ ਦਾ ਪਲੇ ਕੀਤਾ, ਕਦੇ ਕਿਸੇ ਦਾ, ਤੇ ਉਹ ਇੰਨਾ ਯੂਨੀਕ ਹੁੰਦਾ, ਮੈਸੇਜ ਬੜਾ ਡਿਫਰੈਂਟ ਜਿਹਾ ਜਾਂਦਾ।
ਮੇਰੀ ਨਾ ਐਕਚੁਅਲੀ ਟੀਮ ਹੈਗੀ ਹੈ, ਪੰਜ ਸੱਤ ਜਣਿਆਂ ਦੀ ਟੀਮ ਹੈ, ਜਿਹੜੀ ਸਾਰੇ ਮਿਲ ਕੇ ਕੰਟੈਂਟ ਡਿਸਾਈਡ ਕਰਦੀ ਹੈ। ਜਿਹ 'ਚ ਮੈਂ ਹੈਗਾ ਕੰਟੈਂਟ ਰਾਈਟਰ ਹਾਂ, ਜਿਹ 'ਚ ਮੈਂ ਹੈਗਾ ਮੈਂ ਕੈਮਰਾਮੈਨ ਹਾਂ, ਜਿਹ 'ਚ ਮੈਂ ਹੈਗਾ ਲਾਈਟ ਵੀ ਸੈੱਟ ਕਰਦਾ, ਜਿਹ 'ਚ ਮੈਂ ਹੈਗਾ ਸਕ੍ਰਿਪਟ ਬੋਲਦਾ ਵੀ ਹਾਂ, ਐਕਟ ਵੀ ਕਰਦਾ, ਜਿਹ 'ਚ ਮੈਂ ਹੈਗਾ ਕਿਤੇ ਚਾਚੇ ਦਾ ਕਰੈਕਟਰ ਕਰ ਲੈਂਦਾ, ਜਿਹ 'ਚ ਮੈਂ ਹੈਗਾ ਕਦੇ ਕੋਈ ਕਰ ਲੈਂਦਾ। ਸੋ ਇਹ ਮਹਾਰਾਜ ਦੀ ਬਖਸ਼ਿਸ਼ ਆ, ਜਿਨ੍ਹਾਂ ਨੇ ਉਹ ਆਈਡੀਆਜ਼ ਦਿੰਦੇ ਰਹਿੰਦੇ ਆ ਤੇ ਅਸੀਂ ਬਣਾਉਂਦੇ ਰਹਿੰਦੇ ਆ ਤੇ ਤੁਹਾਡੇ ਸਾਹਮਣੇ ਲਿਆਉਂਦੇ ਰਹਿੰਦੇ ਆ।
ਇੱਕ ਪੰਜਾਬੀਆਂ ਵਾਲਾ ਜਿਹੜਾ ਕਹਿੰਦੇ ਆ ਕਿ ਉਹ ਹਾਸਾ ਮਖੌਲ ਵੀ ਵਿੱਚ ਨਾਲ ਹੁੰਦਾ, ਮੈਸੇਜ ਵੀ ਨਾਲ ਹੀ ਪਹੁੰਚ ਜਾਂਦਾ ਉਹਦੇ ਨਾਲ ਹੀ, ਨਾ ਲੋਕ ਬੋਰ ਹੁੰਦੇ ਉਹਦੇ ਤੋਂ, ਚੰਗੀ ਚੀਜ਼ ਜਿਹੜੀ ਸਿੱਖਣ ਨੂੰ ਵੀ ਮਿਲ ਜਾਂਦੀ ਹੈ।
ਕਿਉਂਕਿ ਸ਼ਾਇਦ ਮੈਂ ਜਿਸ ਟਾਈਮ ਦਾ ਜੰਮਿਆ ਜਾਂ ਜਦੋਂ ਮੈਂ ਕੰਟੈਂਟ ਦੇਖਦਾ ਸੀਗਾ, ਉਦੋਂ ਉਸ ਟਾਈਮ ਤੇ ਉਹ ਲੱਕ ਹਿਲਾਉਣ ਵਾਲਾ ਕੰਟੈਂਟ ਜਾਂ ਡਬਲ ਮੀਨਿੰਗ ਵਾਲਾ ਕੰਟੈਂਟ ਉਹ ਨਹੀਂ ਸੀ ਹੁੰਦਾ ਨਾ। ਮੈਂ ਕੰਟੈਂਟ ਦੇਖਿਆ, ਗੁਰਪ੍ਰੀਤ ਘੁੱਗੀ ਜੀ ਦਾ ਕੰਟੈਂਟ ਦੇਖਿਆ, ਉਹ ਵੀ ਸਟਾਇਰ ਸੀਗਾ। ਮੈਂ ਕੰਟੈਂਟ ਦੇਖਿਆ, ਜਸਪਾਲ ਭੱਟੀ ਜੀ ਦਾ ਕੰਟੈਂਟ ਦੇਖਿਆ, ਉਹਨਾਂ ਦਾ ਵੀ ਸਟਾਇਰ ਹੁੰਦਾ ਸੀ। ਸੋ ਇਹ ਸਾਰੇ ਜਾਣੇ ਜਿਹੜੇ ਹੈਗੇ ਸਟਾਇਰ ਦਿੰਦੇ ਸੀਗੇ, ਹਨਾ। ਹੁਣ ਅੱਜ ਕੱਲ੍ਹ ਆ ਕੇ ਫਿਲਮਾਂ ਦੇ ਵਿੱਚ ਕਰਨ ਲੱਗ ਗਏ। ਸੋ ਇਹਨਾਂ ਦਾ ਕੰਟੈਂਟ ਦੇਖ ਦੇਖ ਵੱਡੇ ਹੋਏ ਆ ਤੇ ਉੱਦਾਂ ਪੰਜਾਬੀਆਂ ਕਾਮੇਡੀ, ਹਾਸਾ, ਜਿੱਥੇ ਵੀ ਅਸੀਂ ਬਹਿੰਦੇ ਆ ਰੌਣਕ ਲਾ ਲੈਂਦੇ ਹਨਾ, ਉਹ ਚੀਜ਼ਾਂ ਤਾਂ ਸਾਡੇ ਹੈ ਹੀ ਆ। ਸੋ ਸਟਾਇਰ ਉਹਨਾਂ ਤੋਂ ਸਿੱਖਿਆ ਜਾਂ ਕੀਤਾ ਤੇ ਉੱਦਾਂ ਵੀ ਕਿਸੇ ਆਪਣੇ ਯਾਰ ਦੋਸਤ ਦੇ ਨਾਲ ਵੀ ਹੋਈਏ ਤੇ ਉਹਨੂੰ ਵੀ ਟਾਂਚ ਕਰਦੇ ਨੇ, ਡਾਇਰੈਕਟਲੀ ਕੋਈ ਗੱਲ ਨਹੀਂ ਕਰਦੇ, ਘੁਮਾ ਕੇ ਟਾਂਚ ਕਰਦੇ। ਸੋ ਉਹ ਚੀਜ਼ਾਂ ਹੈਗੀਆਂ, ਉਹਦੇ ਨਾਲ ਹੀ ਆਡੀਅੰਸ ਨੂੰ ਵੀ ਸਟਾਇਰ ਦੇਈ ਜਾਂਦੇ ਆ।
ਭਾਜੀ, ਤੁਹਾਡਾ ਬੈਕਗ੍ਰਾਉਂਡ ਕੀ ਹੈ, ਸਟੱਡੀ ਕਿਹਦੀ ਹੈ?
ਬੈਕਗ੍ਰਾਉਂਡ ਮੇਰੇ ਆ ਦੇਖੋ ਜੀ, ਵਿਸਤਾਰ ਇੱਕ ਪੁਆਇੰਟ ਜ਼ੀਰੋ ਦੇ ਇਵੈਂਟ ਤੇ ਆਇਆ ਤੇ ਆਹ ਸਾਰੇ ਸਪਾਂਸਰਸ ਹੈ। ਇਹੀ ਬੈਕਗ੍ਰਾਉਂਡ ਪੁੱਛ ਰਹੇ ਹੋ?
ਮੈਂ ਤੁਹਾਡੀ ਸਟੱਡੀ ਦੀ ਗੱਲ ਕਰ ਰਿਹਾ ਸੀਗਾ।
ਸਟੱਡੀ ਮੇਰੀ ਹੈ, ਮੈਂ ਕਾਮਰਸ ਸਟਰੀਮ ਤੋਂ ਆ, ਬੀਕਾਮ ਗ੍ਰੈਜੂਏਟ ਕੀਤੀ ਹੋਈ ਹੈ ਤੇ ਸਕੂਲ ਔਰ ਕਾਲਜ ਟਾਈਮ ਤੇ ਮੈਂ ਥੀਏਟਰ ਦੇ ਨਾਲ ਜੁੜਿਆ ਹੋਇਆ ਸੀਗਾ। ਉਸ ਤੋਂ ਇਲਾਵਾ ਵੀ ਸਕੂਲ ਦੇ ਵਿੱਚ ਜਦੋਂ ਅ, ਕੋਈ ਵੀ ਇਵੈਂਟ ਹੁੰਦਾ ਸੀਗਾ, ਚਾਹੇ ਉਹ ਸਿੰਗਿੰਗ ਦੇ ਰਿਲੇਟਡ ਸ਼ਬਦ ਗਾਇਨ ਹੋ ਗਿਆ, ਕੁਝ ਵੀ ਹੁੰਦਾ ਸੀ, ਮੈਂ ਪਾਰਟਿਸਿਪੇਟ ਕਰਦਾ ਹੀ ਕਰਦਾ ਸੀਗਾ ਕਿ ਅਗਰ ਮੈਂ ਕਲਾਸ 'ਚ ਨਹੀਂ ਨਜ਼ਰ ਆ ਰਿਹਾ ਤੁਹਾਨੂੰ ਤਾਂ ਮੈਂ ਸਟੇਜ ਤੇ ਹੋਵਾਂਗਾ ਐਕਟੀਵਿਟੀ ਦੇ ਵਿੱਚ। ਸੋ ਉਦੋਂ ਦੀਆਂ ਉਹ ਚੀਜ਼ਾਂ ਲੱਗੀਆਂ ਸੀਗੀਆਂ, ਆਰਟਿਸਟ ਸੀਗਾ ਅੰਦਰ, ਉਹ ਕਰਦਾ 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 ਕਿਹੜਾ ਰੂਪ ਲੈ ਕੇ ਇੱਧਰ ਨੂੰ ਨਿਕਲ ਆਇਆ।
ਚਲੋ, ਰੱਬ ਤਰੱਕੀਆਂ ਬਖਸ਼ੇ ਜੀ। ਹੋਰ ਵੀਰੇ, ਤੁਹਾਨੂੰ ਇਸੇ ਤਰੀਕੇ ਨਾਲ ਚੰਗਾ ਕੰਟੈਂਟ ਭੇਜਦੇ ਰਹੋ, ਲੋਕ ਜਿਹੜਾ ਉਹਨਾਂ ਤੋਂ ਇੰਸਪਾਇਰ ਹੁੰਦੇ ਰਹਿਣ।
Thank you so much ਜੀ,
Thank you for your time.
thank you so much.